ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ ਵਿੱਚ ਸਵਾਗਤ ਕਰਦੇ ਹਾਂ। ਤੁਸੀਂ ਸਾਡੇ ਜੋ ਚੱਲ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਕਿ ਅੱਜ ਪਏ ਮੀਂਹ ਨਾਲ ਹਲਕੇ ਮੀਂਹ ਪਿਆ, ਜਿਸ ਨਾਲ ਠੰਡ ਵਿੱਚ ਵਾਧਾ ਹੋਇਆ। ਸੋ ਦੱਸਿਆ ਸੀ ਕਿ ਤੇਈ ਤਰੀਕ ਨੂੰ ਮੀਂਹ ਪਵੇਗਾ, ਮੀਂਹ ਪਿਆ ਅਤੇ ਹੁਣ ਜੋ ਕਿ ਉੱਤਰ ਪੱਛਮੀ ਹਵਾਵਾਂ ਦੀ ਵਾਪਸੀ ਹੋ ਗਈ ਹੈ, ਇਸ ਨਾਲ ਠੰਡ 'ਚ ਹੋਰ ਵਾਧਾ ਹੋਵੇਗਾ। ਸੋ ਹੁਣ ਪਹਾੜਾਂ ਵਿੱਚ ਵੀ ਚੰਗੀ ਬਰਫ਼ਬਾਰੀ ਹੋਈ ਹੈ। ਇਸ ਦਾ ਮੁੱਖ ਕਾਰਨ ਰੁੱਖ ਹੁਣ ਉੱਤਰ ਪੱਛਮੀ ਹਵਾਵਾਂ ਕਰਨਗੀਆਂ। ਕੱਲ੍ਹ ਤੋਂ ਜੋ ਕਿ ਠੰਡੀਆਂ ਖੁਸ਼ਕ ਹਵਾਵਾਂ ਚੱਲਣ ਕਰਕੇ ਤਾਪਮਾਨ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਜਾਵੇਗੀ ਅਤੇ ਧੁੰਦ ਵੀ ਪੈਣ ਦੇ ਆਸਾਰ ਨੇ। ਦੇਖਦੇ ਹਾਂ ਕੱਲ੍ਹ ਤੋਂ ਕਿੱਥੇ ਧੁੰਦ ਪੈਂਦੀ ਹੈ ਅਤੇ ਕਿੱਥੇ ਮੌਸਮ ਠੀਕ ਰਹਿੰਦਾ। ਬਾਕੀ ਮੌਸਮ ਠੀਕ ਠਾਕ ਰਹੇਗਾ, ਸਾਫ਼ ਰਹੇਗਾ, ਠੰਡ ਵਿੱਚ ਵਾਧਾ ਹੋਵੇਗਾ ਅਤੇ ਲੋਕ ਤੇ ਹਮ ਤੁਹਾਨੂੰ।